ਅਸਲ ਵਿੱਚ ਉਹ ਜੋ ਸੈਂਟਰ ਸਰਕਾਰ ਨੇ, ਅਸੀਂ ਪਹਿਲਾਂ ਵੀ ਕਿਹਾ ਵੀ ਉਧਰੋਂ ਕੀ ਹੁੰਦਾ ਇਸ਼ਾਰਾ, ਉਹਦੇ ਹਿਸਾਬ ਨਾਲ ਚੱਲਦੇ। ਤੁਸ਼ਾਰ ਮਹਿਤਾ ਜੀ ਹੈਗੇ ਨੇ ਉਹਨਾਂ ਦੇ ਸੋਲਿਸਿਟਰ ਜਨਰਲ। ਪਹਿਲੇ ਦਿਨ ਉਹ ਅੜੇ, ਬਾਅਦ ਦੀਆਂ ਸੁਣਵਾਈਆਂ ਦੇ ਵਿੱਚ ਉਹਨਾਂ ਨੇ ਇਹ ਕਹਿਤਾ ਵੀ ਚਲੋ ਯਾਰ, ਜੇ ਕੋਈ ਵਾਰਤਾਲਾਪ ਹੁੰਦੀ ਹੈ ਅੰਦੋਲਨਕਾਰੀਆਂ ਦੇ ਤੇ ਆਪਣਾ ਸਰਕਾਰ ਵਿਚਕਾਰ, ਤਾਂ ਸਾਨੂੰ ਕੋਈ, ਭਾਵ ਉਹਨਾਂ ਦੇ ਵਕੀਲ ਨੇ ਕਹਿਤਾ ਵੀ ਸਾਨੂੰ ਕੋਈ ਇਤਰਾਜ਼ ਨਹੀਂ ਇਹ। ਸੋ ਇਸ ਕਰਕੇ ਉਹ ਇਹ ਤਾਂ ਹੁਣ ਮਤਲਬ ਕਹਿਣ ਦਾ ਭਾਵ ਸੈਂਟਰ ਸਰਕਾਰ ਕੀ ਕਰਦੀ ਹੈ, ਜਿਹੋ ਜਿਹਾ ਇਸ਼ਾਰਾ ਆਊਗਾ ਉਸ ਹਿਸਾਬ ਨਾਲ ਸੁਪਰੀਮ ਕੋਰਟ ਕਰੂਗਾ।
ਲੱਗਦਾ ਨਹੀਂ ਕਿ ਹੁਣ ਜਿਵੇਂ ਰਾਤ ਸਿਹਤ ਵਿਗੜੀ, ਪੂਰੀ ਰਾਤ ਡੱਲੇਵਾਲ ਸਾਹਿਬ ਸੋ ਨਹੀਂ ਪਾਏ, ਬੀਪੀ ਬਹੁਤ ਜ਼ਿਆਦਾ ਘਟਿਆ, ਪਰ ਹਾਲੇ ਤੱਕ ਸ਼ੁੱਕਰਵਾਰ ਵੀ ਬਹੁਤ ਦੂਰ ਆ, ਕੋਈ ਗੱਲਬਾਤ ਵੀ ਅੱਗੇ ਨਹੀਂ ਚੱਲ ਰਹੀ।
ਸਥਿਤੀ ਬਹੁਤ ਨਾਜ਼ੁਕ ਬਣੀ। ਬਿਲਕੁਲ, ਜੋ ਪ੍ਰੈਸ਼ਰ ਪੈ ਰਿਹਾ ਉਹਦਾ, ਜੋ ਡੱਲੇਵਾਲ ਸਾਹਿਬ ਦਾ ਇੱਥੇ ਉੱਦੇ ਉਹਨਾਂ ਦੀ ਭਾਵੁਕ ਅਪੀਲ ਤੇ ਇਕੱਠ ਹੋਇਆ 4 ਜਨਵਰੀ ਨੂੰ, ਉਹਦਾ ਵੀ ਸਾਰਾ ਸੈਂਟਰ ਸਰਕਾਰ ਤੇ ਵੀ ਅਸਰ ਹੈ। ਕੱਲ੍ਹ ਜਿਹੜੀ ਟੀਮ ਆਈ ਹੈ ਸੁਪਰੀਮ ਕੋਰਟ ਦੀ ਸੱਤ ਮੈਂਬਰੀ, ਉਹਦੇ ਤੇ ਵੀ ਅਸੀਂ ਨੋਟ ਕੀਤਾ ਵੀ ਇਹਦਾ ਪ੍ਰਭਾਵ ਹੈਗਾ ਡੱਲੇਵਾਲ ਸਾਹਿਬ ਦੀ ਜੋ ਸਿਹਤ ਵਿਗੜ ਰਹੀ ਹੈ। ਸੋ ਇਸ ਕਰਕੇ ਉਹਨਾਂ ਦਾ ਡੱਲੇਵਾਲ ਸਾਹਿਬ ਨੇ ਤਾਂ ਕੱਲ੍ਹ ਕਹਿਤਾ ਵੀ ਇਹ ਤਾਂ ਤੁਹਾਨੂੰ ਨਿਪਟਾਰਾ ਤਾਂ ਐਮਐਸਪੀ ਦਾ ਕੀਤੇ ਤੋਂ ਬਿਨਾਂ ਨਹੀਂ ਸਰਨਾ। ਜੇ ਤੁਸੀਂ ਸਵਾਲ ਇਹ ਹੈਗਾ ਵੀ ਮੇਰੇ ਸ਼ਹਾਦਤ ਤੋਂ ਪਹਿਲਾਂ ਕਰਨਾ ਜਾਂ ਬਾਅਦ ਚ ਕਰਨਾ, ਸੋ ਇਸ ਕਰਕੇ ਉਹਨਾਂ ਨੇ ਤਾਂ ਦੇਤਾ, ਇਸ ਗੱਲ ਦਾ ਪ੍ਰੈਸ਼ਰ ਹੈਗਾ ਜੋ ਕੱਲ੍ਹ ਖਾਸ ਕਰਕੇ ਰਾਤ ਜਦੋਂ ਉਹਨਾਂ ਦੀ ਹਾਲਤ ਵਿਗੜੀ ਹੈ ਤਾਂ ਉਹਨਾਂ ਦੇ ਅਧਿਕਾਰੀਆਂ ਨੂੰ ਵੀ ਭਾਜੜ ਪਈ ਹੈ। ਇਹ ਪੰਜਾਬ ਵਾਲੇ ਅਧਿਕਾਰੀਆਂ ਨੇ ਆਪਣਾ ਹਰਦੂ ਢਿੱਲੋਂ ਸਾਹਿਬ ਨੂੰ ਫੋਨ ਕੀਤਾ ਵੀ ਇਹ ਤਾਂ ਗੱਲ ਵਿਗੜ ਜੂਗੀ, ਇਹ ਹੈਗੀ ਹੈ। ਅਸਲ ਵਿੱਚ ਉਹ ਜੋ ਸੈਂਟਰ ਸਰਕਾਰ ਨੇ, ਅਸੀਂ ਪਹਿਲਾਂ ਵੀ ਕਿਹਾ ਵੀ ਉਧਰੋਂ ਕੀ ਹੁੰਦਾ ਇਸ਼ਾਰਾ, ਉਹਦੇ ਹਿਸਾਬ ਨਾਲ ਚੱਲਦੇ। ਤੁਸ਼ਾਰ ਮਹਿਤਾ ਜੀ ਹੈਗੇ ਨੇ ਉਹਨਾਂ ਦੇ ਸੋਲਿਸਿਟਰ ਜਨਰਲ। ਪਹਿਲੇ ਦਿਨ ਉਹ ਅੜੇ, ਬਾਅਦ ਦੀਆਂ ਸੁਣਵਾਈਆਂ ਦੇ ਵਿੱਚ ਉਹਨਾਂ ਨੇ ਇਹ ਕਹਿਤਾ ਵੀ ਚਲੋ ਯਾਰ, ਜੇ ਕੋਈ ਵਾਰਤਾਲਾਪ ਹੁੰਦੀ ਹੈ ਅੰਦੋਲਨਕਾਰੀਆਂ ਦੇ ਤੇ ਆਪਣਾ ਸਰਕਾਰ ਵਿਚਕਾਰ, ਤਾਂ ਸਾਨੂੰ ਕੋਈ, ਭਾਵ ਉਹਨਾਂ ਦੇ ਵਕੀਲ ਨੇ ਕਹਿਤਾ ਵੀ ਸਾਨੂੰ ਕੋਈ ਇਤਰਾਜ਼ ਨਹੀਂ ਇਹ। ਸੋ ਇਸ ਕਰਕੇ ਉਹ ਇਹ ਤਾਂ ਹੁਣ ਮਤਲਬ ਕਹਿਣ ਦਾ ਭਾਵ ਸੈਂਟਰ ਸਰਕਾਰ ਕੀ ਕਰਦੀ ਹੈ, ਜਿਹੋ ਜਿਹਾ ਇਸ਼ਾਰਾ ਆਊਗਾ ਉਸ ਹਿਸਾਬ ਨਾਲ ਸੁਪਰੀਮ ਕੋਰਟ ਕਰੂਗਾ।
ਲੱਗਦਾ ਨਹੀਂ ਕਿ ਹੁਣ ਜਿਵੇਂ ਰਾਤ ਸਿਹਤ ਵਿਗੜੀ, ਪੂਰੀ ਰਾਤ ਡੱਲੇਵਾਲ ਸਾਹਿਬ ਸੋ ਨਹੀਂ ਪਾਏ, ਬੀਪੀ ਬਹੁਤ ਜ਼ਿਆਦਾ ਘਟਿਆ, ਪਰ ਹਾਲੇ ਤੱਕ ਸ਼ੁੱਕਰਵਾਰ ਵੀ ਬਹੁਤ ਦੂਰ ਆ, ਕੋਈ ਗੱਲਬਾਤ ਵੀ ਅੱਗੇ ਨਹੀਂ ਚੱਲ ਰਹੀ।
ਸਥਿਤੀ ਬਹੁਤ ਨਾਜ਼ੁਕ ਬਣੀ। ਬਿਲਕੁਲ, ਜੋ ਪ੍ਰੈਸ਼ਰ ਪੈ ਰਿਹਾ ਉਹਦਾ, ਜੋ ਡੱਲੇਵਾਲ ਸਾਹਿਬ ਦਾ ਇੱਥੇ ਉੱਦੇ ਉਹਨਾਂ ਦੀ ਭਾਵੁਕ ਅਪੀਲ ਤੇ ਇਕੱਠ ਹੋਇਆ 4 ਜਨਵਰੀ ਨੂੰ, ਉਹਦਾ ਵੀ ਸਾਰਾ ਸੈਂਟਰ ਸਰਕਾਰ ਤੇ ਵੀ ਅਸਰ ਹੈ। ਕੱਲ੍ਹ ਜਿਹੜੀ ਟੀਮ ਆਈ ਹੈ ਸੁਪਰੀਮ ਕੋਰਟ ਦੀ ਸੱਤ ਮੈਂਬਰੀ, ਉਹਦੇ ਤੇ ਵੀ ਅਸੀਂ ਨੋਟ ਕੀਤਾ ਵੀ ਇਹਦਾ ਪ੍ਰਭਾਵ ਹੈਗਾ ਡੱਲੇਵਾਲ ਸਾਹਿਬ ਦੀ ਜੋ ਸਿਹਤ ਵਿਗੜ ਰਹੀ ਹੈ। ਸੋ ਇਸ ਕਰਕੇ ਉਹਨਾਂ ਦਾ ਡੱਲੇਵਾਲ ਸਾਹਿਬ ਨੇ ਤਾਂ ਕੱਲ੍ਹ ਕਹਿਤਾ ਵੀ ਇਹ ਤਾਂ ਤੁਹਾਨੂੰ ਨਿਪਟਾਰਾ ਤਾਂ ਐਮਐਸਪੀ ਦਾ ਕੀਤੇ ਤੋਂ ਬਿਨਾਂ ਨਹੀਂ ਸਰਨਾ। ਜੇ ਤੁਸੀਂ ਸਵਾਲ ਇਹ ਹੈਗਾ ਵੀ ਮੇਰੇ ਸ਼ਹਾਦਤ ਤੋਂ ਪਹਿਲਾਂ ਕਰਨਾ ਜਾਂ ਬਾਅਦ ਚ ਕਰਨਾ, ਸੋ ਇਸ ਕਰਕੇ ਉਹਨਾਂ ਨੇ ਤਾਂ ਦੇਤਾ, ਇਸ ਗੱਲ ਦਾ ਪ੍ਰੈਸ਼ਰ ਹੈਗਾ ਜੋ ਕੱਲ੍ਹ ਖਾਸ ਕਰਕੇ ਰਾਤ ਜਦੋਂ ਉਹਨਾਂ ਦੀ ਹਾਲਤ ਵਿਗੜੀ ਹੈ ਤਾਂ ਉਹਨਾਂ ਦੇ ਅਧਿਕਾਰੀਆਂ ਨੂੰ ਵੀ ਭਾਜੜ ਪਈ ਹੈ। ਇਹ ਪੰਜਾਬ ਵਾਲੇ ਅਧਿਕਾਰੀਆਂ ਨੇ ਆਪਣਾ ਹਰਦੂ ਢਿੱਲੋਂ ਸਾਹਿਬ ਨੂੰ ਫੋਨ ਕੀਤਾ ਵੀ ਇਹ ਤਾਂ ਗੱਲ ਵਿਗੜ ਜੂਗੀ ਇਹ। ਤੇ ਉਹਨਾਂ ਦੀ ਭਾਵੁਕ ਅਪੀਲ ਤੇ ਇਕੱਠ ਹੋਇਆ 4 ਜਨਵਰੀ ਨੂੰ, ਉਹਦਾ ਵੀ ਸਾਰਾ ਸੈਂਟਰ ਸਰਕਾਰ ਤੇ ਵੀ ਅਸਰ ਹੈ। ਕੱਲ੍ਹ ਜਿਹੜੀ ਟੀਮ ਆਈ ਹੈ ਸੁਪਰੀਮ ਕੋਰਟ ਦੀ ਸੱਤ ਮੈਂਬਰੀ, ਉਹਦੇ ਤੇ ਵੀ ਅਸੀਂ ਨੋਟ ਕੀਤਾ ਵੀ ਇਹਦਾ ਪ੍ਰਭਾਵ ਹੈਗਾ ਡੱਲੇਵਾਲ ਸਾਹਿਬ ਦੀ ਜੋ ਸਿਹਤ ਵਿਗੜ ਰਹੀ ਹੈ। ਸੋ ਇਸ ਕਰਕੇ ਉਹਨਾਂ ਦਾ ਡੱਲੇਵਾਲ ਸਾਹਿਬ ਨੇ ਤਾਂ ਕੱਲ੍ਹ ਕਹਿਤਾ ਵੀ ਇਹ ਤਾਂ ਤੁਹਾਨੂੰ ਨਿਪਟਾਰਾ ਤਾਂ MSP ਦਾ ਕੀਤੇ ਤਾਂ ਬਿਨਾਂ ਨਹੀਂ ਸਰਨਾ। ਜੇ ਤੁਸੀਂ ਸਵਾਲ ਇਹ ਹੈਗਾ ਵੀ ਮੇਰੇ ਸ਼ਹਾਦਤ ਤੋਂ ਪਹਿਲਾਂ ਕਰਨਾ ਜਾਂ ਬਾਅਦ ਚ ਕਰਨਾ, ਸੋ ਇਸ ਕਰਕੇ ਉਹਨਾਂ ਨੇ ਤਾਂ ਦੇਤਾ, ਇਸ ਗੱਲ ਦਾ ਪ੍ਰੈਸ਼ਰ ਹੈਗਾ। ਜੋ ਕੱਲ ਖਾਸ ਕਰਕੇ ਰਾਤ ਜਦੋਂ ਉਹਨਾਂ ਦੀ ਹਾਲਤ ਵਿਗੜੀ ਹੈ ਤਾਂ ਉਹਨਾਂ ਦੇ ਅਧਿਕਾਰੀਆਂ ਨੂੰ ਵੀ ਭਾਜੜ ਪਈ ਹੈ। ਇਹ ਪੰਜਾਬ ਵਾਲੇ ਅਧਿਕਾਰੀਆਂ ਨੇ ਆਪਣਾ ਹਰਦੂ ਢਿੱਲੋਂ ਸਾਹਿਬ ਨੂੰ ਫੋਨ ਕੀਤਾ ਵੀ ਇਹ ਤਾਂ ਗੱਲ ਵਿਗੜ ਜੂਗੀ।